ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ। ਸੋ ਆਪਾਂ ਗੱਲ ਕਰ ਰਹੇ ਹਾਂ ਬੂਹੇ ਬਾਰੀਆਂ ਦੇ ਬਾਰੇ। ਇਹਦੇ ਵਿੱਚ ਦਿਖਾਇਆ ਗਿਆ ਸੀਗਾ ਕਿ ਸਨੀ ਵੀਰਾ ਇਹਨਾਂ ਦੇ ਘਰ ਆਇਆ ਨਵੀ ਤੇ ਗੁਰੀ ਦੇ ਵਿਆਹ ਦੀਆਂ ਰਸਮਾਂ ਵਿੱਚ ਸ਼ਾਮਲ ਹੋਣ ਲਈ, ਬਹਾਨੇ ਦੇ ਨਾਲ ਕਿ ਨਾਲੇ ਪੰਮੀ ਤੋਂ ਮਾਫ਼ੀ ਮੰਗ ਲੂੰਗਾ, ਨਾਲੇ ਵਿਆਹ ਦਾ ਮਾਹੌਲ ਅਟੈਂਡ ਕਰ ਲਾਂਗੇ। ਤੇ ਇੱਥੇ ਸਾਰਿਆਂ ਨੂੰ ਪਤਾ ਨਹੀਂ ਸੀ ਕਿ ਪੰਮੀ ਭੈਣ ਜਿਹੜੀ ਆ ਉਹ ਰੁੱਸ ਕੇ ਮਿੰਦੋ ਭੈਣ ਨੂੰ ਮਤਲਬ ਲੈ ਕੇ ਆਈ ਹੋਈ ਆ। ਤੋ ਇਹ ਸਾਰਾ ਸੱਚ ਉੱਦਣ ਉਹਨਾਂ ਦੇ ਸਾਹਮਣੇ ਆਇਆ ਔਰ ਸਾਰੇ ਬਹੁਤ ਹੈਰਾਨ ਸੀ ਕਿ ਪੰਮੀ ਭੈਣ ਦੀ ਲਾਈਫ ਦੇ ਵਿੱਚ ਇੰਨਾ ਕੁਛ ਹੋ ਗਿਆ ਤੇ ਇਹਨਾਂ ਨੇ ਕਿਸੇ ਨੂੰ ਦੱਸਿਆ ਵੀ ਨਹੀਂ। ਇੱਥੇ ਆ ਕੇ ਵੈਸੇ ਹੀ ਕਹਿ ਦਿੱਤਾ ਕਿ ਸਨੀ ਵੀਰਾ ਵੈਸੇ ਹੀ ਨਹੀਂ ਆਇਆ। ਤੇ ਸਾਰੇ ਜਾਣਿਆਂ ਨੇ ਆਪਣੀ ਹੈਰਾਨੀ ਮਤਲਬ ਪ੍ਰਗਟ ਕੀਤੀ ਕਿ ਤੂੰ ਸਾਨੂੰ ਦੱਸਿਆ ਕਿਉਂ ਨਹੀਂ ਕਿ ਤੇਰੀ ਲਾਈਫ ਦੇ ਵਿੱਚ ਇੰਨਾ ਕੁਛ ਹੋ ਰਿਹਾ। ਤੇ ਜਿਹੜਾ ਪੰਮੀ ਭੈਣ ਦਾ ਬ੍ਰਦਰ ਆ, ਉਹਨਾਂ ਨੇ ਵੀ ਕਿਹਾ ਕਿ ਮਤਲਬ ਇਹਦੇ ਨਾਲ ਧੱਕਾ ਹੋਇਆ, ਅੱਜ ਤੱਕ ਧੱਕਾ ਹੁੰਦਾ ਆਇਆ। ਤੇ ਅੰਮੂ ਨੇ ਵੀ ਮਤਲਬ ਉਹਦੇ ਸਾਹਮਣੇ ਵੀ ਇਹ ਚੀਜ਼ ਪਹਿਲੀ ਵਾਰੀ ਆਈ। ਤੇ ਸਨੀ ਵੀਰ ਨੇ ਕਿਹਾ, ਅੰਮੂ ਨੇ ਕਿਹਾ ਕਿ ਮਿੰਦੋ ਭੈਣ ਤੇ ਮਨਪ੍ਰੀਤ ਭੈਣ ਨੇ ਵੀ ਮੈਨੂੰ ਕੁਛ ਨਹੀਂ ਦੱਸਿਆ। ਤੇ ਇਹ ਸਾਰੀਆਂ ਗੱਲਾਂ ਸੁਣ ਕੇ ਉਹ ਜਿਹੜਾ ਪੰਮੀ ਭੈਣ ਦਾ ਬ੍ਰਦਰ ਆ, ਉਹਨਾਂ ਨੇ ਕਿਹਾ ਕਿ ਮੇਰੀ ਭੈਣ ਦੇ ਨਾਲ ਧੱਕਾ ਹੋਇਆ ਅੱਜ ਤੱਕ, ਕਿ ਇਹਦੇ ਨਾਲ ਇੰਨਾ ਸਾਰਾ ਕੁਛ ਹੁੰਦਾ ਰਿਹਾ ਤੇ ਸਨੀ ਵੀਰ ਨੇ ਇਹਦੇ ਅੰਮੂ ਦੇ ਤੇ ਦੀਪ ਦੇ ਰਿਸ਼ਤੇ ਨੂੰ ਵੀ ਜਵਾਬ ਦੇ ਦਿੱਤਾ ਤੇ ਇਹਨੇ ਤਾਂ ਸਾਨੂੰ ਉਹ ਵੀ ਨਹੀਂ ਦੱਸਿਆ ਅੱਜ ਤੱਕ। ਜੋ ਜੋ ਕੁਛ ਵੀ ਇਹਦੀ ਲਾਈਫ ਦੇ ਵਿੱਚ ਹੁੰਦਾ ਰਿਹਾ, ਇਹਨੇ ਸਾਨੂੰ ਅੱਜ ਤੱਕ ਆਪਣੇ ਪਰਿਵਾਰ ਦੇ ਬਾਰੇ ਕੁਛ ਨਹੀਂ ਦੱਸਿਆ, ਕਿ ਇੱਕ ਪਰਦਾ ਬਣਾ ਕੇ ਰੱਖਿਆ। ਤੇ ਅਮਰ ਵੀ ਇਹਨੂੰ, ਅੰਮੂ ਨੂੰ, ਅਮਰ ਵੀਰੇ ਨੂੰ ਇੰਨਾ ਗੁੱਸਾ ਸੀਗਾ ਕਿ ਇਹਨੇ ਸਨੀ ਵੀਰੇ ਨੂੰ ਆਪਣਾ ਮਤਲਬ ਫਾਦਰ ਮੰਨਣ ਤੋਂ ਵੀ ਇਨਕਾਰ ਕਰ ਦਿੱਤਾ ਕਿ ਮੇਰਾ ਪਿਓ ਹੈ ਹੀ ਨਹੀਂ ਗਾ। ਤੇ ਸਨੀ ਵੀਰ ਨੇ ਮਾਫ਼ੀ ਮੰਗੀ ਸਾਰਿਆਂ ਤੋਂ ਕਿ ਮੈਨੂੰ ਮਾਫ਼ ਕਰ ਦਿਓ ਤੇ ਗਲਤੀ ਤਾਂ ਮੇਰੇ ਤੋਂ ਹੋਈ ਆ, ਪਰ ਮੈਂ ਆਪਣੀ ਗਲਤੀ ਸੁਧਾਰ ਕੇ ਵੀ ਆਇਆ ਆ। ਮੈਂ ਦੀਪ ਦੇ ਘਰੋਂ ਮਾਫ਼ੀ ਮੰਗ ਕੇ ਆਇਆ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਕਿ ਸਾਰੇ ਜਾਣੇ ਮੰਨਦੇ ਸੀਗੇ ਤੇ ਮੈਂ ਹੀ ਨਹੀਂ, ਮੈਨੂੰ ਇਹ ਸੀਗਾ ਕਿ ਉਹ ਸਾਡੇ ਮਤਲਬ ਫੈਮਿਲੀ ਦੇ ਲੈਵਲ ਦੇ ਨਹੀਂ ਹੈਗੇ। ਤੇ ਸਨੀ ਵੀਰ ਨੇ ਕਿਹਾ ਕਿ ਮੈਂ ਇਸੇ ਕਰਕੇ ਵਿਆਹ ਦੀਆਂ ਰਸਮਾਂ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦਾ ਸੀ। ਮੈਨੂੰ ਪਤਾ ਸੀਗਾ ਕਿ ਇੱਥੇ ਮੇਰੇ ਕਰਕੇ ਬਹੁਤ ਵੱਡਾ ਇਸ਼ੂ ਬਣ ਜਾਣਾ, ਕਿ ਮੇਰੀ ਕਿਸਮਤ ਹੀ ਖਰਾਬ ਆ। ਮੈਂ ਟੁੱਟੇ ਹੋਏ ਰਿਸ਼ਤਿਆਂ ਨੂੰ ਜੋੜਨਾ ਚਾਹੁੰਦਾ ਤੇ ਰਿਸ਼ਤੇ ਹੋਰ ਖਰਾਬ ਹੋਈ ਜਾਂਦੇ ਆ। ਤੇ ਉੱਤੋਂ ਉਹਨਾਂ ਨੇ ਫਿਰ ਪੰਮੀ ਭੈਣ ਨੂੰ ਵੀ ਕਿਹਾ ਕਿ ਮੈਂ ਅੱਜ ਤੋਂ ਬਾਅਦ ਇਹ ਮਤਲਬ ਇਸ ਘਰ ਦੀਆਂ ਕਿਸੇ ਵੀ ਰਸਮਾਂ ਵਿੱਚ, ਵਿਆਹ ਦੀਆਂ ਰਸਮਾਂ ਵਿੱਚ ਸ਼ਰੀਕ ਨਹੀਂ ਹੋਵਾਂਗਾ, ਤੇ ਪਰ ਤੂੰ ਵਿਆਹ ਅਟੈਂਡ ਕਰਕੇ ਤੇ ਵਾਪਸ ਆਪਣੇ ਘਰ ਨੂੰ ਆ ਜਾਵੀਂ, ਤੇਰਾ ਘਰ ਉਹੀ ਆ, ਤੇਰੇ ਲਈ ਉਸ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣਗੇ। ਸੋ ਅੱਗੇ ਦੇਖਦੇ ਹਾਂ ਹੁਣ ਕੀ ਹੁੰਦਾ। ਤੇ ਅੱਗੇ ਜਾਣਕਾਰੀ ਲੈਣੇ ਲਈ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ।